ਵੀਰ ਸਿੰਘ ਚੀਮਾ, ਚੇਅਰਮੈਨ ਦਸ਼ਮੇਸ਼ ਤਰਨਾ ਦਲ, 11 ਨਿਹੰਗ ਸਿੰਘ ਜਥੇਬੰਦੀਆਂ, ਚੇਅਰਮੈਨ ਭਾਰਤ। ਅੱਜ ਅਸੀਂ ਜਲਾਲਪੁਰ ਦਾ ਜਿਹੜਾ ਮਾਮਲਾ ਕਾਫੀ ਸਮੇਂ ਤੋਂ ਭਖ ਰਿਹਾ, ਜਿਹੜੀ ਧੱਕੇਸ਼ਾਹੀ ਹੋਈ ਹੈ, ਉਸ ਧੱਕੇਸ਼ਾਹੀ ਦੇ ਖਿਲਾਫ ਜੋ 25 ਤਰੀਕ ਨੂੰ ਸਾਡੇ ਬਾਬਾ ਨਛੱਤਰ ਨਾਥ ਜੀ ਨੇ ਕਾਲ ਦਿੱਤੀ ਹੋਈ ਹੈ, ਅਸੀਂ ਉਹਦੇ ਨਾਲ ਪੂਰੇ ਸਹਿਮਤ ਹਾਂ। ਔਰ ਨਿਹੰਗ ਸਿੰਘ ਫੌਜਾਂ ਜਿਹੜੀਆਂ ਉੱਥੇ ਆਪਣੇ ਪੂਰੇ ਲਾਮ ਲਸ਼ਕਰ ਲੈ ਕੇ 25 ਤਰੀਕ ਨੂੰ ਪਹੁੰਚਣਗੀਆਂ ਔਰ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਇਸ ਤਰ੍ਹਾਂ ਦੇ ਨਲਾਇਕ ਜਿਹੜੇ ਸਰਪੰਚ ਆ, ਧੱਕੇਸ਼ਾਹੀਆਂ ਕਰ ਰਿਹਾ, ਜਿਹਦੇ ਤੇ ਆਲਰੇਡੀ ਪਹਿਲਾਂ ਹੀ ਪਰਚੇ ਦਰਜ ਆ ਔਰ ਸਜ਼ਾ ਕੱਟ ਕੇ ਆਇਆ, ਉਹਨੂੰ ਹਾਲੇ ਤੱਕ ਅਰੈਸਟ ਨਹੀਂ ਕੀਤਾ ਗਿਆ ਔਰ ਪਰਚਾ ਵੀ ਗੋਲਮੋਲ ਕੀਤਾ ਗਿਆ, ਉਹਦੇ ਚ ਐਸਸੀ ਐਕਟ ਨਹੀਂ ਲਾਇਆ ਗਿਆ, ਜਦ ਕਿ ਐਸਸੀ ਐਕਟ ਬਣਦਾ ਆ। ਰਿਹਾਅ ਕੀਤਾ ਗਿਆ ਹੈ। ਬੀਬੀ ਸਾਬਕਾ ਸਰਪੰਚ ਹੈ ਕੁਲਵਿੰਦਰ ਕੌਰ, ਔਰ ਧੱਕੇਸ਼ਾਹੀ ਸ਼ਰੇਆਮ ਕੀਤੀ ਹੈ। ਇੱਕ ਮੈਂ ਹੋਰ ਇੱਥੇ ਜ਼ਿਕਰਯੋਗ ਗੱਲ ਦੱਸਣੀ ਚਾਹੁੰਦਾ, 2008 ਦੇ ਵਿੱਚ ਸਰਕਾਰ ਨੇ ਇੱਕ ਮਤਲਬ ਜਿਹੜਾ ਆ ਉਹ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ ਵੀ ਜਿੱਥੇ 10 ਮਰਲੇ ਤੋਂ ਥੱਲੇ ਐਸਸੀਆਂ ਦੀ ਜ਼ਮੀਨ ਐਸਸੀਆਂ ਦੇ ਥੱਲੇ ਆਉਂਦੀ ਹੈ, ਉਹ ਜ਼ਮੀਨ ਦੀ ਮਾਲਕੀ ਜਿਹੜੀ ਹੈ ਐਸਸੀਆਂ ਨੂੰ ਦਿੱਤੀ ਜਾਵੇ। ਇਹ ਤਾਂ ਰੌਲਾ ਹੀ ਡੇਢ ਮਰਲੇ ਦਾ ਸਾਰਾ ਪਤਾ ਲੱਗਿਆ, ਸਾਰੀ ਤਹਿਕੀਕਾਤ ਕੀਤੀ ਗਈ ਹੈ। ਤੇ ਉੱਥੇ ਸ਼ਰੇਆਮ ਜਿਹੜੀ ਆ ਕਮਲਜੀਤ ਸਰਪੰਚ, ਜਿਹਨੂੰ ਛਿੰਦਾ ਵੀ ਕਹਿੰਦੇ ਆ, ਗੁੰਡਾਗਰਦੀ ਕੀਤੀ ਆ। ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸਰਕਾਰ ਇਸ ਤਰ੍ਹਾਂ ਦੇ ਗੁੰਡਿਆਂ ਨੂੰ ਨੱਥ ਪਾਵੇ, ਨਹੀਂ ਤਾਂ ਖਾਲਸਾ ਫੌਜ ਜਿਹੜੀ ਹੈ ਆਪਣੇ ਤੌਰ ਤੇ ਮਤਲਬ ਜਿਹੜਾ ਫੈਸਲਾ ਲਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।